ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਪਰਮਾਤਮਾ ਪਾਸੋਂ ਤੁਹਾਡੀ ਹਰ ਵਕਤ ਦੀ ਤਰ੍ਹਾਂ ਤੰਦਰੁਸਤੀ ਮੰਗਦੇ ਹਾਂ ਜੀ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਕਾਫੀ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ, ਕਿਉਂਕਿ ਥੋੜ੍ਹੇ ਜਿਹੇ ਘਰ ਦਿਆਂ ਕੰਮਾਂ ਵਿੱਚ ਬਿਜ਼ੀ ਹੋਣ ਕਰਕੇ ਵਲੌਗ ਨਹੀਂ ਬਣਾ ਸਕੇ ਸੀਗੇ। ਹੁਣ ਕੋਸ਼ਿਸ਼ ਕਰਾਂਗੇ ਕਿ ਆਪਣੇ ਜਿਹੜੇ ਵਲੌਗ ਹੈਗੇ ਉਹ ਕੰਟੀਨਿਊ ਆਉਣਗੇ, ਤੇ ਜਿਹੜੇ ਵਲੌਗ ਨਹੀਂ ਆਏ ਉਹਨਾਂ ਲਈ ਮਾਫੀ ਚਾਹੁੰਦੇ ਹਾਂ ਸਾਰਿਆਂ ਭੈਣ ਭਰਾਵਾਂ ਤੋਂ। ਤੇ ਅੱਜ ਦਾ ਜਿਹੜਾ ਵਲੌਗ ਹੈਗਾ ਆਪਾਂ ਤੁਹਾਡੇ ਲਈ ਬੜਾ ਸੋਹਣਾ ਜਿਹਾ ਤੇ ਛੋਟਾ ਜਿਹਾ ਵਲੌਗ ਅੱਜ ਦਾ ਲਿਆਂਦਾ। ਤੇ ਅੱਜ ਆਪਾਂ ਲੈ ਕੇ ਆਂਦਾ ਨਵਾਂ ਕੂਲਰ, ਤੇ ਨਵਾਂ ਕੂਲਰ ਤੁਹਾਨੂੰ ਦਿਖਾਵਾਂਗੇ ਤੇ ਕਿੰਨੇ ਦਾ ਆਇਆ ਉਹ ਵੀ ਤੁਹਾਨੂੰ ਪ੍ਰਾਈਸ ਵੀ ਦੱਸਾਂਗੇ। ਤੇ ਤੁਸੀਂ ਦੇਖ ਕੇ ਸਾਰਿਆਂ ਨੂੰ ਦੱਸਣਾ ਜਿਹੜਾ ਨਵਾਂ ਕੂਲਰ ਆਪਣਾ ਤੁਹਾਨੂੰ ਕਿਹੋ ਜਿਹਾ ਲੱਗਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੂਲਰ। ਤੇ ਦੋਸਤੋ, ਗਰਮੀ ਬਹੁਤ ਵੱਧ ਚੁੱਕੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣੀ ਪਹਿਲਾਂ ਵੀ ਗੱਲ ਹੋਈ ਸੀ, ਗਰਮੀ ਆਪਣਾ ਵੀ ਧਿਆਨ ਰੱਖਿਓ ਤੇ ਆਪਦੇ ਬੱਚਿਆਂ ਦਾ ਵੀ ਧਿਆਨ ਰੱਖਿਓ। ਸਾਰਿਆਂ ਨੂੰ ਬਸ ਇਹੀ ਬੇਨਤੀ ਕਰਨੀ ਸੀ, ਗਰਮੀ ਸਾਰੇ ਜਣੇ ਆਪਦਾ ਖਿਆਲ ਰੱਖਿਓ। ਤੁਹਾਨੂੰ ਦਿਖਾਉਂਦੇ ਆਪਣਾ ਕੂਲਰ, ਆ ਜਾਓ ਜੀ, ਮਿਲਦੇ ਆਪਾਂ। ਦੋਸਤੋ, ਆਹ ਹੀ ਆਪਣਾ ਕੂਲਰ, ਕਿਉਂਕਿ ਮੈਂ ਪਾਣੀ ਨਾਲ ਭਰ ਬੈਠਾ ਸੀ, ਥੋੜ੍ਹਾ ਟੇਢਾ ਇੱਧਰ ਨੂੰ ਨਹੀਂ ਹੋਇਆਗਾ। ਤੇ ਆਪਾਂ ਅੱਜ ਹੀ ਨਵਾਂ ਲੈ ਕੇ ਆਂਦਾ। ਤੇ ਇਹਦੇ ਫੀਚਰ ਫੂਚਰ ਬੜੇ ਵਧੀਆ ਹੈਗੇ ਆ। ਤੇ ਆਹ ਦੇਖੋ, ਇਹਦੇ ਬਟਨ ਜਿਹੜੇ ਹੈਗੇ ਨੇ, ਪੰਪ, ਸਵਿੰਗ, ਸਵਿੰਗ ਪੰਪ ਤੇ ਸਵਿੰਗ ਜਿਹੜੇ ਮਤਲਬ ਕਿ ਉਹ ਪੱਖੇ ਜਿਹੇ ਘੁੱਕਦੇ ਹੁੰਦੇ ਵਿੱਚ, ਤੁਸੀਂ ਜਾਣਦੇ ਹੋ ਸਾਰੇ, ਪੱਖੇ ਐਂ ਨੂੰ ਉਹਨੂੰ ਹੋਣ ਲੱਗ ਜਾਂਦੇ ਆ। ਤੇ ਆਹ ਜਿਹੜਾ ਹੈਗਾ ਹਾਈ ਲੋ ਵਾਲਾ ਹੈਗਾ, ਆਹ ਦੇਖੋ, ਟੈਸਟਡ QC ਪਾਸ ਓਕੇ। ਤੇ ਇਹਦੇ ਤੁਹਾਨੂੰ ਜਿਹੜਾ ਅੱਗਾ ਪਿੱਛਾ ਆਪਾਂ ਦਿਖਾ ਨੇ ਇਹਦਾ, ਆਹ ਦੇਖੋ। ਤੇ ਜਿਹੜੀ ਇਹਦੀ ਜਾਲੀ ਹੈਗੀ ਆ, ਉਹਨੂੰ ਹਨੀ ਬੀ ਦੀ ਜਾਲੀ ਕਹਿੰਦੇ, ਜਿਹੜੀ ਆਪਾਂ ਜਾਲੀ ਪਿੱਛੇ ਜਿਹਦੇ ਵਿੱਚ ਪਾਣੀ ਚੱਲਦਾ, ਤੇ ਉਹ ਬਹੁਤ ਹੀ ਵਧੀਆ ਲੁੱਕ ਹੈਗੀ ਇਹਦੀ ਪਾਸੇ ਤੋਂ। ਤੇ ਤੁਸੀਂ ਸਾਰਿਆਂ ਨੇ ਦੱਸੋ ਵੀ ਤੁਹਾਨੂੰ ਇਹ ਲੁੱਕ ਕਿੱਦਾਂ ਲੱਗੀ ਤੇ ਆਪਣਾ ਤੁਹਾਨੂੰ ਜਿਹੜਾ ਨਵਾਂ ਕੂਲਰ ਹੈਗਾ ਕਿੱਦਾਂ ਲੱਗਾ ਜੀ। ਤੇ ਚਲੋ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ। ਜਿਹੜਾ ਇਸ ਤੋਂ ਵਲੌਗ ਹੋਊ ਆਪਣਾ ਉਹ ਵੀ ਲੰਬਾ, ਇਸ ਤੋਂ ਵੀ ਲੰਬਾ ਵਲੌਗ ਬਣਾਇਆ ਕਰਾਂਗੇ ਆਪਾਂ। ਤੁਹਾਨੂੰ ਦੱਸਾਂ, ਥੋੜ੍ਹੇ ਬਿਜ਼ੀ ਹੋਣ ਕਰਕੇ ਆਪਣੇ ਤੋਂ ਜਿਹੜਾ ਵਲੌਗ ਨਹੀਂ ਬਣਾਏ ਗਏ। ਤੇ ਆਹ ਆਪਣੇ ਕੂਲਰ ਦੀ ਲੁੱਕ ਹੈ ਜੀ। ਤੇ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਣਾ ਭੁੱਲ ਗਏ, ਆਪਾਂ ਇਹਦੇ ਵਿੱਚ ਇੱਥੇ ਆਹ ਦੇਖੋ, ਇਹਦੇ ਵਿੱਚ ਆਪਾਂ ਬਰਫ਼ ਵੀ ਪਾ ਦੇ ਇੱਥੇ। ਜੇ ਬਰਫ਼ ਪਾਵਾਂਗੇ ਤਾਂ ਆਪਾਂ ਨੂੰ ਇਹਦੇ ਵਿੱਚ AC ਵਰਗੀ ਠੰਡੀ ਹਵਾ ਦਾ ਮਜ਼ਾ ਵੀ ਆਊਗਾ। ਤੁਸੀਂ ਇਹਦੀ ਆਵਾਜ਼ ਵੀ ਸੁਣ ਸਕਦੇ ਹੋ, ਦੇਖੋ। ਤੇ ਦੋਸਤੋ, ਤੁਹਾਨੂੰ ਆਪਣਾ ਕੂਲਰ ਕਿੱਦਾਂ ਲੱਗਾ ਨਵਾਂ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੇ ਇੰਨੇ ਦਿਨਾਂ ਬਾਅਦ ਜਿਹੜਾ ਵਲੌਗ ਆਇਆ ਤੇ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਕੁਛ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣਾ ਵਲੌਗ ਕਿੱਦਾਂ ਲੱਗਾ। ਤੇ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਵਿੱਚ ਕੱਲ੍ਹ ਨੂੰ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ ਜੀ, ਰੱਬ ਰਾਖਾ।